ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਹਰੀਆਂ ਮਿਰਚਾਂ ਤੇ ਅਦਰਕ ਦਾ ਨਾ ਚਟਪਟਾ ਵਧੀਆ ਤਿੱਖਾ ਅਚਾਰ ਬਣਾਵਾਂਗੇ। ਆਹ ਮਿਰਚਾਂ ਬਹੁਤ ਜ਼ਿਆਦਾ ਤਿੱਖੀਆਂ ਆਹ, ਤੇ ਆਪਾਂ ਬਿਨਾਂ ਤਿੱਖੀਆਂ ਘੱਟ ਤਿੱਖੀਆਂ ਦਾ ਵੀ ਪਾ ਸਕਦੇ ਹਾਂ। ਵੈਸੇ ਆਹ ਬਹੁਤ ਟੇਸਟੀ ਬਣਦਾ ਅਦਰਕ ਦੇ ਅਚਾਰ ਵਿੱਚ। ਆਪਾਂ 200 ਗ੍ਰਾਮ ਅਦਰਕ ਲਿਆ ਤੇ 200 ਗ੍ਰਾਮ ਹੀ ਆਪਣੀਆਂ ਮਿਰਚਾਂ। ਤੇ ਮਿਰਚਾਂ ਨੂੰ ਨਾ ਆਪਾਂ ਡੰਡੀਆਂ ਦੇ ਸਮੇਤ ਧੋ ਲਿਆ ਸੀ ਤੇ ਫਿਰ ਆਪਾਂ ਇਹਨਾਂ ਨੂੰ ਧੁੱਪ 'ਚ ਸੁਕਾ ਲਿਆ, ਬਿਲਕੁਲ ਸੁੱਕੀਆਂ ਹੋਈਆਂ। ਤੇ ਅਦਰਕ ਵੀ ਆਪਾਂ ਉੱਤੋਂ ਛਿਲਕਾ ਲਾਹ ਕੇ ਤੇ ਧੋ ਕੇ ਸੁਕਾ ਲਿਆ ਆਪਾਂ ਇਹਨੂੰ ਵੀ। ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਹੁਣ ਆਪਾਂ ਨਾ ਮਿਰਚਾਂ ਦੇ ਇਸ ਤਰ੍ਹਾਂ ਕਰਕੇ ਡੰਠਲ ਲਾਹ ਦਿਆਂਗੇ, ਇਸ ਤਰ੍ਹਾਂ ਕਰਕੇ, ਤੇ ਇਸ ਤਰ੍ਹਾਂ ਕਰਕੇ ਆਪਾਂ ਇਹਦੇ ਦੋ ਦੋ ਪੀਸ ਕਰ ਲਾਂਗੇ। ਇਸ ਤਰ੍ਹਾਂ ਆਪਾਂ ਨਾ ਦੋ ਦੋ ਪੀਸ ਕਰਕੇ ਤੇ ਮਿਰਚਾਂ ਦੀ ਕਟਿੰਗ ਆਪਾਂ ਕਰ ਲਾਂਗੇ ਇਸ ਤਰ੍ਹਾਂ ਕਰਕੇ, ਤੇ ਡੰਠਲ ਲਾਈ ਚੱਲਾਂਗੇ ਤੇ ਕਟਿੰਗ ਕਰੀ ਚੱਲਾਂਗੇ। ਮਿਰਚਾਂ ਆਪਣੀਆਂ ਕੱਟੀਆਂ ਗਈਆਂ। ਹੁਣ ਆਪਾਂ ਅਦਰਕ ਦੇ ਪੀਸ ਬਣਾਵਾਂਗੇ। ਇਹਦੇ ਪੀਸ ਆਪਾਂ ਨਾ ਇਸ ਤਰ੍ਹਾਂ ਕਰਕੇ ਲੰਬੇ ਲੰਬੇ ਬਣਾ ਲਾਂਗੇ। ਇਸ ਤਰ੍ਹਾਂ ਆਪਾਂ ਛੋਟੇ ਪੀਸ ਵੀ ਕਰ ਸਕਦੇ ਹਾਂ ਤੇ ਵੱਡੇ ਵੀ ਕਰ ਸਕਦੇ, ਉਹ ਆਪਦੀ ਇੱਛਾ, ਜਿਵੇਂ ਮਰਜ਼ੀ ਕਰ ਲਓ। ਇਸ ਤਰ੍ਹਾਂ ਕਰਕੇ ਆਪਾਂ ਅਦਰਕ ਦੇ ਪੀਸ ਕਰ ਲਾਂਗੇ। ਮਿਰਚਾਂ ਵੀ ਕੱਟੀਆਂ ਗਈਆਂ, ਆਪਣਾ ਅਦਰਕ ਵੀ ਕੱਟਿਆ ਗਿਆ। ਆਪਾਂ ਨਾ ਇਹਦੇ ਛੋਟੇ ਵੱਡੇ ਪੀਸ ਕਰ ਲਏ ਜਿਵੇਂ ਸੂਤ ਆਇਆ, ਕਿਉਂਕਿ ਅਦਰਕ ਦੇ ਨਾ ਲੱਤਾਂ ਬਾਹਾਂ ਜਿਹੀਆਂ ਜ਼ਿਆਦੇ ਹੁੰਦੀਆਂ ਤੇ ਉਹ ਸਾਈਡ ਤੋਂ ਕੱਟ ਕੇ ਤੇ ਫਿਰ ਆਪਾਂ ਉਵੇਂ ਕਟਿੰਗ ਕਰ ਲਈ ਇਹਦੀ। ਤੇ ਹੁਣ ਆਪਾਂ ਨਾ ਮਸਾਲੇ ਡਰਾਈ ਰੋਸਟ ਕਰਦੇ ਹਾਂ ਤੇ ਮਿਰਚ ਤੇ ਅਦਰਕ ਆਪਣਾ ਕੱਟਿਆ ਗਿਆ। ਹੁਣ ਆਪਾਂ ਮਸਾਲੇ ਰੋਸਟ ਕਰਾਂਗੇ। ਹੁਣ ਆਪਾਂ ਨਾ ਗੈਸ ਔਨ ਕਰ ਲਿਆ, ਪੈਨ ਰੱਖ ਲਿਆ ਤੇ ਹੁਣ ਆਪਾਂ ਇਹ 'ਚ ਪਾਵਾਂਗੇ ਆਪਣੇ ਮਸਾਲੇ। ਇੱਕ ਚਮਚ ਪਾਇਆ ਮੇਥੀ ਦਾਣਾ ਤੇ ਇੱਕ ਚਮਚ ਪਾਇਆ ਆਪਾਂ ਧਨੀਆ, ਇੱਕ ਚਮਚ ਪਾਇਆ ਆਪਾਂ ਜੀਰੇ ਦਾ, ਇੱਕ ਹੀ ਚਮਚ ਪਾਇਆ ਆਪਾਂ ਅਜਵਾਇਣ ਦਾ ਤੇ 2 ਚਮਚ ਪਾਏ ਆਪਾਂ ਸੌਂਫ ਦੇ। ਸੌਂਫ ਨਾਲ ਨਾ ਟੇਸਟ ਬਹੁਤ ਵਧੀਆ ਆਉਂਦਾ ਮਸਾਲੇ ਦਾ ਤੇ ਸੌਂਫ ਨਾਲ ਜ਼ਿਆਦਾ ਵਧੀਆ ਬਣਦਾ। ਹੁਣ ਆਪਾਂ ਇਹਨੂੰ ਨਾ 1-2 ਮਿੰਟ ਨਾ ਰੋਸਟ ਕਰ ਲੈਂਦੇ ਹਾਂ। 1 ਮਿੰਟ ਹੋ ਗਿਆ, ਆਪਣੇ ਮਸਾਲੇ ਰੋਸਟ ਹੋ ਗਏ, ਆਪਾਂ ਗੈਸ ਬੰਦ ਕਰ ਦਿੰਨੇ ਆ। ਤੇ ਹੁਣ ਆਪਾਂ ਨਾ ਇਹਦੇ ਵਿੱਚ 2 ਚਮਚ ਪਾਵਾਂਗੇ ਸਰ੍ਹੋਂ ਦੇ, ਤੇ ਆਪਾਂ ਪੀਲੀ ਸਰ੍ਹੋਂ ਵੀ ਪਾ ਸਕਦੇ ਹਾਂ, ਰਾਈ ਵੀ ਪਾ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਕੇ ਠੰਡਾ ਕਰਕੇ ਨਾ ਤੇ ਫਿਰ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ। ਮਸਾਲੇ ਠੰਡੇ ਹੋ ਗਏ ਆਪਣੇ ਤੇ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਗ੍ਰਾਈਂਡ ਕਰ ਲਿਆ। ਦੇਖੋ, ਮਿਕਸੀ ਜੱਗ 'ਚ ਪਾ ਕੇ ਨਾ ਦਰਦਰੇ ਜਿਹੇ ਗ੍ਰਾਈਂਡ ਕਰ ਲਏ। ਹੁਣ ਆਪਾਂ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਵੱਡੇ ਟੋਪੀਏ ਦੇ ਵਿੱਚ ਪਾ ਲਾਂਗੇ ਮਿਰਚਾਂ ਤੇ ਨਾਲੇ ਪਾ ਲਾਂਗੇ ਅਦਰਕ।
ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਮਸਾਲੇ, ਜਿਹੜੇ ਪੀਸੇ ਨਾ ਗ੍ਰਾਈਂਡ ਕੀਤੇ, ਇਹ ਪਾ ਦਿਆਂਗੇ ਆਪਾਂ ਸਾਰਾ ਮਸਾਲਾ। ਹੁਣ ਆਪਾਂ ਇਹ 'ਚ ਪਾ ਦਿਆਂਗੇ ਹਿੰਗ, ਚਮਚ ਦਾ ਚੌਥਾ ਹਿੱਸਾ ਹਿੰਗ ਆ ਆਪਣੀ। ਹੁਣ ਆਪਾਂ 3-4 ਚਮਚ ਪਾ ਦਿਆਂਗੇ ਨਮਕ ਦੇ। ਆਪਾਂ ਨਾ ਵੀ ਜਿੰਨਾ ਕੁ ਆਪਾਂ ਨੂੰ ਇਹਦੇ ਵਿੱਚ ਚਾਹੀਦਾ ਨਾ ਮਿਰਚਾਂ ਤੇ ਅਦਰਕ ਦੇ ਵਿੱਚ, ਓਨਾ ਆਪਾਂ ਨਮਕ ਪਾ ਦਿਆਂਗੇ। ਨਮਕ ਨਾਲ ਨਾ ਵੀ ਅਚਾਰ ਜਿੰਨਾ ਵੀ ਘੱਟ ਨਾ ਪਾਵੇ, ਤੇ ਘੱਟ ਪਾਵਾਂਗੇ ਤੇ ਆਪਾਂ ਖਰਾਬ ਹੋ ਜਾਊਗਾ। ਅੱਧਾ ਕੁ ਚਮਚ ਆਪਾਂ ਪਾਤਾ ਹਲਦੀ ਦਾ, ਤੇ 1 ਚਮਚ ਆਪਾਂ ਪਾਵਾਂਗੇ ਜੋਧਪੁਰੀ ਮਿਰਚ ਹੈ, ਇਹ ਕੌੜੀ ਨਹੀਂ ਬਿਲਕੁਲ ਵੀ, ਕਸ਼ਮੀਰੀ ਮਿਰਚ ਵਰਗੀ ਹੈ ਇਹ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਤੇਲ। ਤੇਲ ਆਪਾਂ ਗਰਮ ਨਹੀਂ ਕੀਤਾ, ਠੰਡਾ ਤੇਲ ਆਪਣਾ, ਤੇ ਆਪਾਂ ਗਰਮ ਕਰਕੇ ਠੰਡਾ ਕਰਕੇ ਵੀ ਪਾ ਸਕਦੇ, ਮੈਂ ਵੈਸੇ ਹੀ ਪਾ ਰਹੀ ਹਾਂ। ਤੇ ਆਪਾਂ ਹੁਣ ਜਿੰਨਾ ਆਪਾਂ ਨੂੰ ਚਾਹੀਦਾ ਆਪਾਂ ਓਨਾ ਹੀ ਪਾਵਾਂਗੇ ਇਹਦੇ ਵਿੱਚ ਤੇਲ। ਮੈਂ 3 ਚਮਚ ਪਾ ਤੇ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਵਿਨੇਗਰ। ਇਹਦੇ ਨਾਲ ਨਾਲੇ ਤਾਂ ਆਪਣੇ ਅਚਾਰ 'ਚ ਖਟਾਸ ਆਊਗੀ ਤੇ ਨਾਲੇ ਆਪਣਾ ਅਚਾਰ ਨਾ ਖਰਾਬ ਨਹੀਂ ਹੁੰਦਾ ਗਾ। ਇਹ ਆਪਾਂ 2 ਚਮਚ ਪਾਏ ਆ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ, ਮਸਾਲੇ ਤੇ ਤੇਲ ਸਭ ਕੁਛ। ਅਚਾਰ ਨਾ ਆਪਾਂ ਮਸਾਲੇ ਵਿੱਚ ਮਿਕਸ ਕਰਤੇ ਤੇ 3 ਚਮਚ ਆਪਾਂ ਸਰ੍ਹੋਂ ਦਾ ਤੇਲ ਪਾਇਆ, 2 ਚਮਚ ਆਪਾਂ ਸਿਰਕਾ ਪਾਇਆ, ਤੇ ਆਪਣਾ ਨਾ ਅਚਾਰ ਬਹੁਤ ਵਧੀਆ ਤਿਆਰ ਹੋ ਗਿਆ। ਇਹਨੂੰ ਆਪਾਂ ਹੁਣ ਵੀ ਖਾ ਸਕਦੇ ਹਾਂ, 2-3 ਦਿਨ ਬਾਅਦ ਖਾਵਾਂਗੇ ਤੇ ਹੋਰ ਵੀ ਵਧੀਆ ਬਣ ਜੂਗਾ। ਤੇ ਜਦੋਂ ਆਪਣੇ ਖਾਣੇ ਵਾਲੀ ਥਾਲੀ ਦੇ ਵਿੱਚ ਅਚਾਰ ਹੋਵੇ ਨਾ, ਤੇ ਆਪਣੇ ਰੋਟੀ ਦਾ ਸਵਾਦ ਵੱਧ ਜਾਂਦਾ। ਤੇ ਗਰਮੀ ਤੇ ਸਰਦੀ ਦੇ ਮੌਸਮ ਦੇ ਹਿਸਾਬ ਨਾਲ ਅਚਾਰ ਬਹੁਤ ਵਧੀਆ ਲੱਗਦੇ ਆ। ਤੇ ਹੁਣ ਅਦਰਕ ਬਾਜ਼ਾਰ ਦੇ ਵਿੱਚ ਬਹੁਤ ਆਇਆ ਪਿਆ ਨਵਾਂ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।